ਪੰਜਾਬ ਰੋਡਵੇਜ਼ ਡੀਪੂ ਪੱਟੀ, ਜੋ ਪਿਛਲੇ ਲੰਮੇ ਸਮੇਂ ਤੋਂ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਹੋਣ ਕਾਰਨ ਘਾਟੇ ਵਿੱਚ ਚੱਲ ਰਿਹਾ ਸੀ ਤੇ ਹੁਣ ਮੌਜੂਦਾ ਸਰਕਾਰ ਅਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਉੱਦਮਾਂ ਸਦਕਾ ਡੀਪੂ ਲਈ ਸਪੇਅਰ ਪਾਰਟਸ, ਟਾਇਰ, ਨਵੇਂ ਟਾਈਮ ਦੀਆਂ ਸੁਵਿਧਾ ਦੇਣ ਕਾਰਨ ਲੱਖਾਂ ਦੇ ਘਾਟੇ ਵਿੱਚੋਂ ਨਿਕਲ ਕੇ ਪ੍ਰੋਫਿਟ ਵਿੱਚ ਜਾਣਾ ਸ਼ੁਰੂ ਹੋ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਪੂ ਦੇ ਜੀਐਮ ਰਣਜੀਤ ਸਿੰਘ ਨੇ ਦੱਸਿਆ ਕਿ ਡੀਪੂ ਵਿੱਚ ਪੂਰਾ ਸਟਾਫ ਹੈ, ਜੋ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਭ ਤੋਂ ਲੰਬੇ ਰੂਟ ਦਿੱਲੀ ਅਤੇ ਜੰਮੂ ਕਟੜਾ ਦੇ ਹਨ, ਜੋ ਕਿ ਨਿਰਵਿਘਨ ਚੱਲ ਰਹੇ ਹਨ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਕੋਨਿਆਂ ਲਈ ਪੱਟੀ ਡੀਪੂ ਤੋਂ ਰੋਡਵੇਜ਼ ਅਤੇ ਪਨਬੱਸ ਦੇ ਨਿਰਵਿਘਨ ਰੂਟ ਚੱਲ ਰਹੇ ਹਨ ਅਤੇ ਡੀਪੂ ਦੀ ਬਿਲਡਿੰਗ ਦੀ ਖਸਤਾ ਹਾਲਤ ਸੰਬੰਧੀ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਵੀਂ ਬਿਲਡਿੰਗ ਲਈ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ 4.5 ਕਰੋੜ ਦੀ ਗ੍ਰਾਂਟ ਮਨਜ਼ੂਰ ਕਰਵਾ ਦਿੱਤੀ ਗਈ ਹੈ। ਇਸ ਲਈ ਆਰਕੀਟੈਕਟ ਵੱਲੋਂ ਨਕਸ਼ਾ ਤਿਆਰ ਕੀਤਾ ਜਾ ਰਿਹਾ ਹੈ, ਜਿਸ ਦੀ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਹੈ ਤੇ ਜਲਦ ਹੀ ਨਵੀਂ ਆਧੁਨਿਕ ਤਕਨੀਕ ਦੀ ਬਿਲਡਿੰਗ ਬਣਨੀ ਸ਼ੁਰੂ ਹੋ ਜਾਵੇਗੀ।
ਮੇਰਾ ਨਾਮ ਰਣਜੀਤ ਸਿੰਘ ਬੱਗਾ, ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਪੱਟੀ। ਮੈਂ ਪਿਛਲੇ 2-3 ਮਹੀਨਿਆਂ ਤੋਂ ਇੱਥੇ ਪੱਟੀ ਦੇ ਬਤੌਰ ਜਨਰਲ ਮੈਨੇਜਰ ਜੁਆਇਨ ਕੀਤਾ ਤੇ ਪੱਟੀ ਡਿਪੂ ਜਿਹੜਾ ਮਤਲਬ ਪੰਜਾਬ ਰੋਡਵੇਜ਼ ਦੇ ਹੁਣ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਇਹਨੂੰ ਪਹਿਲੇ ਪੰਜਾਂ ਸੱਤਾਂ ਡਿਪੂਆਂ ਦੇ ਵਿੱਚ ਲਿਆਂਦਾ ਜਾਵੇ। ਅਸੀਂ ਮਾਨਯੋਗ ਮੰਤਰੀ ਜੀ ਨਾਲ ਵੀ ਮੇਰੇ ਦੋ ਚਾਰ ਵਾਰੀ ਰਾਬਤੇ 'ਚ ਆਏ ਆ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਵੀ ਸਾਨੂੰ ਇੱਥੇ ਸਾਡਾ ਬੱਸਾਂ, ਸਾਡਾ ਸਟਾਫ ਪੂਰਾ ਕਰਵਾਓ ਤੇ ਉਹਨਾਂ ਵੱਲੋਂ ਐਤਕਾਂ ਬਦਲੀਆਂ ਦੇ ਵਿੱਚ, ਜਨਰਲ ਬਦਲੀਆਂ 'ਚ ਸਾਨੂੰ ਥੋੜ੍ਹਾ ਬਹੁਤਾ ਸਟਾਫ ਦੇ ਕੇ ਤੇ ਸਾਡਾ ਜਿਹੜਾ ਚੱਕਾ ਚੱਲਦਾ ਕਰ ਦਿੱਤਾ। ਤੇ ਹੁਣ ਅਸੀਂ ਇਸ ਵੇਲੇ ਪਿਛਲੇ ਸਮੇਂ ਨਾਲੋਂ ਕਾਫੀ ਜ਼ਿਆਦਾ ਮਤਲਬ ਤਰੱਕੀ ਵੱਲ ਨੂੰ ਵਾਧੇ ਕਰਮ 'ਚ ਜਾ ਰਹੇ ਹਾਂ। ਅਸੀਂ ਆਪਣੇ ਆਪ ਨੂੰ ਜੇ ਕਹੀਏ ਤੇ ਮੈਂ ਐਟ ਪਾਰ ਡਿਪੂ ਨੂੰ ਲੈ ਆਇਆ, ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਤੇ ਸਥਿਤੀ ਤੇ ਖੜ੍ਹ ਕੇ ਆ ਗਏ ਅਸੀਂ। ਪਹਿਲਾਂ ਕਾਫੀ ਘਾਟੇ 'ਚ ਥੋੜ੍ਹਾ ਚੱਲ ਰਿਹਾ ਸੀ, ਉਹਨੂੰ ਅਸੀਂ ਆਪਣੀ ਸਟਾਫ ਦੇ ਸਹਿਯੋਗ ਨਾਲ, ਮੰਤਰੀ ਜੀ ਦੇ ਸਹਿਯੋਗ ਨਾਲ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਦੇ ਸਹਿਯੋਗ ਨਾਲ ਜਾਂ ਉੱਚ ਅਧਿਕਾਰੀਆਂ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿੱਦਾਂ ਵੀ ਉਹ ਹੁਕਮ ਕਰਦੇ ਆ, ਉਹਨਾਂ ਦੀ ਅਸੀਂ ਇੰਨ ਬਿੰਨ ਪਾਲਣਾ ਕਰਦੇ ਹੋਏ ਯਥਾ ਸ਼ਕਤੀ ਆਪਣੀ ਕੋਸ਼ਿਸ਼ ਕਰਕੇ ਇਸ ਡਿਪੂ ਨੂੰ ਅਸੀਂ ਆਪਣੇ ਇੰਪਰੂਵਮੈਂਟ ਵੱਲ ਦਿਨ ਬ ਦਿਨ ਲੈ ਕੇ ਜਾ ਰਹੇ ਹਾਂ। ਜਿੱਥੋਂ ਤੱਕ ਸਾਡੇ ਹੁਣ ਅਸੀਂ ਬੱਸਾਂ ਦੀ ਬਿਲਡਿੰਗ ਦਾ ਸੰਬੰਧ, ਬਿਲਡਿੰਗ ਕਾਫੀ ਪੁਰਾਣੀਆਂ ਔਰ ਪੰਜਾਬ ਰੋਡਵੇਜ਼ ਦੀਆਂ ਤਕਰੀਬਨ ਸਾਰੀਆਂ ਬਿਲਡਿੰਗਾਂ ਕਾਫੀ ਪੁਰਾਣੀਆਂ ਹੋਣ ਕਰਕੇ ਤੇ ਹਾਲਤ ਮਾੜੀ ਸੀ। ਤੇ ਅਸੀਂ ਮੰਤਰੀ ਜੀ ਨੂੰ ਪਰਸਨਲੀ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੇ ਆਪਣੇ ਅਪਰੋਚ ਕਰਕੇ ਤੇ ਸਾਨੂੰ 4 ਕਰੋੜ 50 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਦਵਾਈ ਆ, ਬਜਟ ਉਹਨਾਂ ਨੇ ਮੁਹੱਈਆ ਕਰਵਾਇਆ ਔਰ ਸਾਡਾ ਉਹ ਜੰਗੀ ਪੱਧਰ ਤੇ ਚੱਲ ਰਿਹਾ ਹੈੱਡ ਆਫਿਸ ਪੱਧਰ ਦੇ ਉੱਤੇ। ਇੱਕ 8-10 ਡਿਪੂਆਂ ਨੂੰ ਉਹਨਾਂ ਨੇ ਪੰਜਾਬ ਰੋਡਵੇਜ਼ ਬਤੌਰ ਟਰਾਂਸਪੋਰਟ ਮੰਤਰੀ ਉਹਨਾਂ ਨੇ ਮੇਰੇ ਖਿਆਲ 10-12 ਡਿਪੂਆਂ ਨੂੰ ਜਿਹੜੀਆਂ ਵਰਕਸ਼ਾਪਾਂ ਨੂੰ ਮੇਨਟੇਨ ਕਰਨ ਲਈ ਪੈਸੇ ਦਵਾਏ ਆ ਔਰ ਪੱਟੀ ਡਿਪੂ ਨੂੰ 4 ਕਰੋੜ 50 ਲੱਖ ਰੁਪਇਆ ਅਲਾਟ ਹੋਇਆ, ਜਿਹਦੀ ਅਸੀਂ ਆਉਣ ਵਾਲੇ ਮੇਰੇ ਖਿਆਲ ਇੱਕ ਅੱਧੇ ਮਹੀਨੇ ਦੇ ਵਿੱਚ ਦਸੰਬਰ ਜਾਂ ਜਨਵਰੀ ਦੇ ਸਟਾਰਟਿੰਗ ਦੇ ਵਿੱਚ ਕੰਮ ਆਰੰਭ ਕਰਨ ਦੀ ਕੋਸ਼ਿਸ਼ ਕਰਾਂਗੇ। ਨਕਸ਼ਾ ਸਾਡਾ ਜਿਹੜਾ ਵਾ ਉਹ ਪੰਜਾਬ ਚੀਫ ਆਰਕੀਟੈਕਟ ਪੰਜਾਬ ਜੀ ਕੋਲ ਗਿਆ ਹੋਇਆ ਪਾਸ ਹੋਣ ਲਈ। ਉਹ ਅਸੀਂ ਜਿੰਨੀਆਂ ਕਿ ਸਾਨੂੰ ਸਾਡੀ ਇੰਪਰੂਵਮੈਂਟ ਚਾਹੀਦੀ ਸੀ ਜਿੱਥੇ ਜਿੱਥੇ, ਮੈਂ ਉਹਨਾਂ ਨੂੰ ਦੱਸ ਕੇ ਆਪਣੀ ਲੋੜ ਅਨੁਸਾਰ ਅਸੀਂ ਆਪਣੀ ਵਰਕਸ਼ਾਪ ਦੀ, ਐਡਮਿਨ ਬਲਾਕ ਦੀ ਸਾਰੀ ਨਕਸ਼ੇ ਅਪਰੂਵ ਕਰਾਉਣ ਲਈ ਹੁਣ ਉਹ ਭੇਜਿਆ। ਜਿਸ ਦਿਨ ਵੀ ਉਹ ਅਪਰੂਵ ਹੋ ਕੇ ਆਉਂਦਾ, ਉਸ ਤੋਂ ਬਾਅਦ ਉਹਦੀ ਫੰਡ ਜਿਹੜੇ ਆ ਉਹ ਦੁਬਾਰਾ ਐਸਟੀਮੇਟ ਰਿਲੀਜ਼ ਕਰਨਗੇ ਫਰੈਸ਼, ਤੇ ਐਸਟੀਮੇਟ ਰਿਲੀਜ਼ ਤੋਂ ਬਾਅਦ ਸਾਨੂੰ ਫੰਡ ਜਿਹੜਾ ਵਾ ਉਹ ਅਲਾਟ ਹੋਣਗੇ ਜੀ।
ਆਪਣੇ ਵਰਕਸ਼ਾਪ ਦੇ ਵਿੱਚ ਕਿੰਨੀਆਂ ਬੱਸਾਂ
ਮੇਰੇ ਕੋਲ ਜੀ ਪਹਿਲਾਂ 76 ਬੱਸਿਸ ਸੀ। ਇਸ ਮਹੀਨੇ ਮੇਰੀਆਂ ਪਿਛਲੇ ਅਕਤੂਬਰ ਦੇ ਵਿੱਚ ਸਾਡੀਆਂ 6 ਬੱਸਾਂ ਕੰਡਮ ਹੋ ਗਈਆਂ 10ਵੇਂ ਤੇ 11ਵੇਂ ਮਹੀਨੇ ਚ। ਹੁਣ ਮੇਰੇ ਕੋਲ 70 ਬੱਸਾਂ ਰਹਿ ਗਈਆਂ ਜੀ। ਤੇ
ਟਾਈਮ ਕਿੱਦਾਂ ਸਾਰੇ ਚੱਲ ਰਹੇ ਆ?
ਟਾਈਮ ਸਾਡੀ ਜਦ ਪੂਰੀ 100% ਕੋਸ਼ਿਸ਼ ਇਹ ਹੁੰਦੀ ਵੀ ਕੋਈ ਵੀ ਅਹਿਮ ਟਾਈਮ ਸਾਡਾ ਮਿਸ ਨਾ ਹੋਵੇ। ਅਸੀਂ ਤਕਰੀਬਨ ਤਕਰੀਬਨ ਸਾਰੇ ਟਾਈਮ ਜਿਹੜੇ ਪਰਮਿਟਾਂ ਅਨੁਸਾਰ ਆ ਉਹਨਾਂ ਨੂੰ, ਚਾਹੇ ਬੱਸਾਂ ਸਾਡੇ ਕੋਲ ਹੁਣ ਵੀ ਘੱਟ ਆ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹਰ ਬੱਸ ਤਕਰੀਬਨ ਟਾਈਮ ਅਸੀਂ ਕਵਰ ਕਰ ਰਹੇ ਹਾਂ।
ਤੇ ਸਪੇਅਰ ਪਾਰਟ?
ਸਪੇਅਰ ਪਾਰਟ ਦੀ ਸਥਿਤੀ ਸਾਡੇ ਕੋਲ ਬਹੁਤ ਵਧੀਆ ਠੀਕ ਚੱਲ ਰਿਹਾ। ਅਸੀਂ ਜਿਹੜੀ ਜਿਹੜੀ ਸਮਾਨ ਦੀ ਲੋੜ ਪੈਂਦੀ ਆ, ਇਮੀਡੀਏਟਲੀ ਜਿਹੜੀ ਬੱਸ ਖਰਾਬ ਹੁੰਦੀ ਉਹਦੇ ਲਈ ਸੈਂਕਸ਼ਨ ਲਈ ਭੇਜਦੇ ਕੇਸ, ਉਸ ਤੋਂ ਸਾਡਾ ਹੈੱਡ ਆਫਿਸ ਤੋਂ ਸੈਂਕਸ਼ਨ ਹੋ ਕੇ ਆ ਜਾਂਦਾ ਤੇ ਅਸੀਂ ਉਹਦੀ ਨਾਲ ਦੀ ਨਾਲ ਉਹਨੂੰ ਸੰਬੰਧਿਤ ਫਰਮ ਤੋਂ ਜਾਂ ਆਥੋਰਾਈਜ਼ਡ ਡੀਲਰ ਜਿਹੜੇ ਸਾਨੂੰ ਹੈੱਡ ਆਫਿਸ ਵੱਲੋਂ ਅਲਾਟ ਕੀਤੇ, ਉਹਨਾਂ ਕੋਲੋਂ ਅਸੀਂ ਸਮਾਨ ਜਿਹੜਾ ਵਾ ਉਹ ਇਨਵਾਇਸ ਮੰਗਾ ਕੇ ਮੰਗਵਾ ਲੈਂਦੇ ਆ ਜੀ। ਸਾਨੂੰ ਮਿਲ ਜਾਂਦਾ ਵਿਦਨ 2-3 ਦਿਨ, 4 ਦਿਨ ਦੇ ਅੰਦਰ ਅੰਦਰ ਉਹ ਸਾਰਾ ਸਮਾਨ ਪ੍ਰੋਵਾਈਡ ਹੋ ਜਾਂਦਾ ਤੇ ਅਸੀਂ ਆਪਣੀਆਂ ਬੱਸਾਂ ਨੂੰ ਔਨਗੋਇੰਗ ਰੱਖਦੇ ਹਾਂ। ਔਰ ਸਾਡੀ 8 ਤੋਂ 10 ਬੱਸਾਂ ਦੀ ਡਿਟੈਂਸ਼ਨ ਜਿਹੜੀ ਆ ਨਾਰਮਲ ਰਹਿੰਦੀ ਆ। ਉਹਦੇ ਵਿੱਚ ਅਸੀਂ ਉਹਨਾਂ ਦੀ ਪ੍ਰੀਵੈਂਟਿਵ ਮੇਨਟੇਨੈਂਸ ਕਰਨੀ ਆ। ਨਵੀਂ ਟੈਕਨੋਲੋਜੀ ਦੀਆਂ ਬੱਸਾਂ ਵਾ, ਕਿਸੇ ਨਾ ਕਿਸੇ ਵੇਲੇ ਉਹਦੇ 'ਚ ਕੋਈ ਸਮਝ ਨਹੀਂ ਲੱਗਦੀ, ਫਿਰ ਸਾਨੂੰ ਆਹ ਉੱਥੋਂ ਏਜੰਸੀ ਤੋਂ ਬੰਦਾ ਮੰਗਵਾਉਣਾ ਪੈਂਦਾ। ਉਹਦੇ ਕਰਕੇ ਚੱਲ ਜਾਂਦਾ ਸੀ ਸਾਡਾ ਸਾਰਾ ਸਮੂਥਲੀ ਚੱਲ ਰਿਹਾ ਪੱਟੀ ਡਿਪੂ ਬਹੁਤ ਵਧੀਆ।
ਪਿਛਲੇ ਸਮੇਂ ਤੋਂ ਹੁਣ ਕਿੰਨੇ ਕੁ ਪ੍ਰੋਫਿਟ ਆ?
ਪਿਛਲੇ ਸਮੇਂ ਤੋਂ ਜੇ ਮੈਂ ਹੁਣ ਗੱਲ ਕਰਾਂ ਤੇ ਅਸੀਂ ਪਿਛਲੇ ਸਾਲ ਨਾਲੋਂ, ਮੈਂ ਅੱਜ ਦੀ ਤਾਜ਼ਾ ਸਥਿਤੀ ਤੇ ਤੁਹਾਨੂੰ ਦੱਸਾਂ ਤੇ ਪਿਛਲੇ ਸਾਲ ਨਾਲੋਂ ਅਸੀਂ 22,71,000 ਰੁਪਈਆ ਵੱਧ ਕਮਾਇਆ ਤੇ ਪਿਛਲੇ ਮਹੀਨੇ ਨਾਲੋਂ ਮੈਂ 21,96,000 ਰੁਪਇਆ ਜਿਹੜਾ ਵੀ ਉਹ ਕਮਾਇਆ ਜੀ।
ਡਿਫਰੈਂਸ ਉਹ 21,96,000, ਸਾਡੇ ਪਿਛਲੇ ਮਹੀਨੇ ਰੇਟ ਵੀ ਵਧੇ ਕਿਰਾਏ ਦੇ, ਉਹਦੇ ਕਰਕੇ ਵੀ ਡਿਫਰੈਂਸ ਆ ਗਿਆ। ਮੇਰੇ ਪਰਮਿਟਾਂ ਅਨੁਸਾਰ ਤਕਰੀਬਨ ਸਾਰੇ ਰੂਟ ਚੱਲ ਰਹੇ ਜੀ ਮੇਰੇ। ਪੱਟੀ ਤੋਂ ਦਿੱਲੀ, ਪੱਟੀ ਤੋਂ ਜੰਮੂ, ਪੱਟੀ ਤੋਂ ਚੰਡੀਗੜ੍ਹ, ਪੱਟੀ ਤੋਂ ਜਲੰਧਰ, ਫਿਰੋਜ਼ਪੁਰ, ਸਾਰੇ ਜਿੰਨੇ ਵੀ ਰੂਟ ਆ, ਸਾਰੇ ਮੈਂ ਪਰਮਿਟਾਂ ਅਨੁਸਾਰ ਜਿੰਨੇ ਟਾਈਮ ਬਣਦੇ ਉਹ ਤਕਰੀਬਨ ਕਵਰ ਕਰਦਾ ਜੀ। ਜੇ ਕਿਸੇ ਵੇਲੇ ਕੋਈ ਬੱਸ ਦੀ ਸ਼ਾਰਟੇਜ ਹੁੰਦੀ ਆ, ਡਿਟੈਂਸ਼ਨ ਵਧਣ ਘਟਣ ਕਾਰਨ ਵੱਧ ਵੀ ਜਾਂਦੀ ਕਿਸੇ ਵੇਲੇ ਡਿਟੈਂਸ਼ਨ, ਤੇ ਉਹ ਅਸੀਂ ਬੱਸ ਜਿਹੜਾ ਟਾਈਮ ਸਾਡਾ ਨਾਲ ਲੱਗਦਾ ਹੁੰਦਾ, ਉਹ ਇੱਕ ਬੱਸ ਹੀ ਕਵਰ ਕਰ ਜਾਂਦੀ ਹੈ। ਮੰਨ ਲਓ ਦੋ ਬੱਸਾਂ ਦਾ ਟਾਈਮ ਇਕੱਠਾ ਵਾ ਸਾਡਾ, ਤੇ ਉਹ ਇੱਕ ਬੱਸ ਨੇ ਜਿਹੜਾ ਲਾਸਟ ਵਾਲਾ ਟਾਈਮ ਹੈ ਉਹ ਵੀ ਨਾਲ ਕਵਰ ਕਰਕੇ ਜਾਂਦਾ। ਇਸ ਕਰਕੇ ਅਸੀਂ ਉਹ ਨਹੀਂ ਵੀ ਟਾਈਮ ਨਹੀਂ ਕੋਈ ਵੀ ਉਹਨੂੰ ਮਿਸ ਕਰਨ ਦੀ ਕੋਸ਼ਿਸ਼ ਕਰੀਦੀ, ਉਹਨੂੰ ਟਾਈਮ ਨੂੰ ਕਵਰ ਕਰੀਦਾ ਜੀ।